ਵੀ ਜਦੋਂ ਸੂਰਮੇ ਦੇ ਕੋਈ ਪੈਰੀਂ ਪੈ ਜਾਂਦਾ ਨਾ, ਸੂਰਮਾ ਉਹਨੂੰ ਮਾਰਦਾ ਨਹੀਂ ਤੀ। ਬੰਦੇ ਬਹਾਦਰ ਨੇ ਕਿਹਾ, ਸਹਾਰਨਪੁਰ ਨੂੰ ਜਿੱਤ ਕੇ ਬੰਦੇ ਬਹਾਦਰ ਨੇ ਫਿਰ ਮਾਝਾ, ਮਾਲਵਾ, ਦੁਆਬਾ ਇਹਨਾਂ ਨੂੰ ਖਾਲਸੇ ਰਾਜ ਦੇ ਨਾਲ ਰਲਾਇਆ। 12 ਮਿਸਲਾਂ ਦਾ ਗ੍ਰੰਥ ਸਾਨੂੰ ਮਿਲਿਆ ਪੁਰਾਣਾ ਇੱਕ ਬਹੁਤ, ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਸਾਰਾ ਖਿਆਲ ਹੈ, ਜੋ ਚੀਜ਼ ਹੈ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਸਾਰਾ, ਉਹਦੇ ਵਿੱਚ ਬਹੁਤ ਤਕੜੀਆਂ ਤਕੜੀਆਂ ਪੁਰਾਣਾ ਸਾਖੀਆਂ ਨੇ। ਪਾਉਣ ਲੱਗਿਆ ਬੰਦੇ ਬਹਾਦਰ ਦੀ। ਜਦੋਂ ਬੰਦਾ ਬਹਾਦਰ ਪੰਜਾਬ ਦੇ ਵਿੱਚ ਬੜੀ ਸਿੱਖੀ ਕਾਇਮ ਕੀਤੀ, ਨਾਲ ਸਿੰਘ ਲੜੇ, ਰਲਾਏ ਨਾਲ, ਬਹੁਤ ਵੱਡਾ। ਉਦੋਂ ਕਿਉਂ ਮੋਮਨ ਲੋਕ ਬਹੁਤ ਹਿੰਦੂ ਸਿੱਖਾਂ ਤੇ ਜ਼ੁਲਮ ਕਰਦੇ ਸੀ। ਤੇ ਇਹਨੇ ਸਿੱਖ ਰਾਜ ਕਾਇਮ ਕਰ ਲਿਆ ਤੀ। ਪੰਚਾਇਤਾਂ ਆ ਜਿਹੜੀਆਂ ਜ਼ਮੀਆਂ, ਆਪਾਂ ਤਾਂ ਮੁਜ਼ਾਰੇ ਤੀ ਅੱਗੇ, ਜ਼ਮੀਆਂ ਦੇ ਮਾਲਕ ਬੰਦੇ ਬਹਾਦਰ ਨੇ ਬਣਾਏ ਆ। ਪਹਿਲਾਂ ਕੋਈ ਬੰਦਾ ਮਾਲਕ ਨਹੀਂ ਸੀ, ਮੁਜ਼ਾਰੇ ਤੀ ਆਪਾਂ, ਵੱਡੇ ਸਰਮਾਏਦਾਰਾਂ ਦੇ ਕਬਜ਼ੇ 'ਚ ਤੀ। ਇਹ ਖੋਹ ਕੇ ਬੰਦੇ ਬਹਾਦਰ ਨੇ ਉਹਨਾਂ ਤੋਂ, ਜਿਹੜਾ ਕੋਈ ਵਾਹੁੰਦਾ ਹੁੰਦਾ ਉਸੇ ਨੂੰ ਮਾਲਕ ਬਣਾਇਆ ਤੀ। ਜਿਹੜੀ ਪੰਚਾਇਤਾਂ ਦੀ ਚੱਲੀ ਮਰਜ਼ਾਦਾ, ਇਹ ਬੰਦੇ ਬਹਾਦਰ ਤੋਂ ਚੱਲੀ ਹੈ। ਬੰਦੇ ਬਹਾਦਰ ਨੇ ਉਦੋਂ ਪੰਚਾਇਤਾਂ ਬਣਾਈਆਂ ਪਿੰਡਾਂ 'ਚ ਵੀ ਤੁਸੀਂ ਆਪਦਾ ਫੈਸਲਾ ਆਪ ਕਰੋ, ਕਿਸੇ ਅਦਾਲਤ 'ਚ ਜਾਣ ਦੀ ਲੋੜ ਨਾ ਪਵੇ ਤੁਹਾਨੂੰ। ਇਹ ਸਾਰੀਆਂ ਉਹਦੇ ਦੇਣ ਹੈ ਬੰਦੇ ਬਹਾਦਰ ਦੀ। ਬੰਦਾ ਬਹਾਦਰ ਦੀ ਪੰਜਾਬ ਦੇ ਵਿੱਚ ਧੁੰਮ ਪੈ ਗਈ ਤੀ, ਬਹੁਤ ਸਿੰਘ ਸਜਾ ਲਏ ਤੀ ਤੇ ਕੁਛ ਗੁਰੂ ਦੀ ਕਿਰਪਾ ਤੀ ਉਹਦੇ ਉੱਤੇ, ਕੁਛ ਉਹਨੂੰ ਵੀਰਾਂ ਦੀ ਮਦਦ ਤੀ। ਕਰਾਮਾਤੀ ਬੰਦਾ ਤੀ, ਬੜਾ ਬਲਵਾਨ ਤੀ। ਇੱਧਰ ਸ਼ਾਹਜਹਾਨ, ਇੱਧਰ ਭਾਈ ਕਪੂਰ ਸਿੰਘ ਜਲਾਲਾਬਾਦ ਤੇ ਸਹਾਰਨਪੁਰ 'ਚ ਸਿੱਖੀ ਦਾ ਪ੍ਰਚਾਰ ਕਰਦਾ ਤੀ। ਉੱਥੇ ਜਿਹੜਾ ਜਲਾਲਾਬਾਦ ਹੈ, ਉੱਥੇ ਦਾ ਇੱਕ ਜਲਾਲ ਖਾਂ ਮੁਸਲਮਾਨ ਨਵਾਬ ਤੀ, ਉਹ ਹਿੰਦੂਆਂ ਨੂੰ ਤੇ ਸਿੱਖਾਂ ਨੂੰ ਬਹੁਤ ਤੰਗ ਕਰਦਾ ਤੀ। ਫੜ ਫੜ ਜੇਲ੍ਹਾਂ 'ਚ ਸਿੱਟੀ ਜਾਂਦਾ ਤੀ, ਧੀਆਂ ਭੈਣਾਂ ਦੀ ਬੇਇੱਜ਼ਤੀ ਕਰਦਾ ਤੀ। ਕਪੂਰ ਸਿੰਘ ਨੇ ਆ ਕੇ ਬੰਦੇ ਬਹਾਦਰ ਨੂੰ ਲੋਹਗੜ੍ਹ ਕਿਲ੍ਹੇ 'ਚ ਦੱਸਿਆ, ਕਹਿਣ ਲੱਗਿਆ ਵੀ ਉਹ ਬਹੁਤ ਸਿੱਖਾਂ ਤੇ ਤੇ ਹਿੰਦੂਆਂ ਤੇ ਜ਼ੁਲਮ ਕਰ ਰਿਹਾ ਹੈ। ਬੰਦਾ ਬਹਾਦਰ ਨੂੰ ਕਹਿੰਦਾ ਜਿਹੜਾ ਜਲਾਲ ਖਾਂ ਹੈ। ਬੰਦਾ ਬਹਾਦਰ ਕਹਿਣ ਲੱਗਾ, ਅੱਛਾ? ਕਿ ਹਾਂ, ਧੀਆਂ ਭੈਣਾਂ ਦੀ ਬੇਇੱਜ਼ਤੀ ਕਰਦਾ ਹੈ। ਬੰਦੇ ਬਹਾਦਰ ਨੂੰ ਬਹੁਤ ਗੁੱਸਾ ਚੜ੍ਹਿਆ। ਉਸੇ ਟਾਈਮ ਕੂਚ ਬੁਲਾਉਣ ਦਾ ਆਪਦੀ ਫੌਜ ਨੂੰ ਹੁਕਮ ਦੇਤਾ। ਸਾਰੀ ਫੌਜ ਨੇ ਘੋੜਿਆਂ ਤੇ ਕਾਠੀਆਂ ਪਾ ਲਈਆਂ ਤੇ ਸਾਰੀ ਫੌਜ ਛੱਡ ਕੇ ਜੈਕਾਰਾ ਦਸ਼ਮੇਸ਼ ਪਿਤਾ ਦੇ ਨਾਂ ਦਾ ਬੁਲਾ ਕੇ ਫਤਿਹ, ਘੋੜੇ ਮੂਹਰੇ ਬੰਦਾ ਬਹਾਦਰ, ਮਗਰ ਪਿੱਛੇ ਪਿੱਛੇ ਉਹ ਤੁਰ ਪਏ।
ਜਦੋਂ ਸਹਾਰਨਪੁਰ ਲੰਘ ਕੇ ਜਮਨਾ ਪਾਰ ਕਰਕੇ ਜਲਾਲਾਬਾਦ ਪਿੰਡ ਨੂੰ ਘੇਰ ਲਿਆ, ਸ਼ਹਿਰ ਨੂੰ ਘੇਰ ਲਿਆ, ਘੇਰਿਆ ਤੇ ਜਿਹੜਾ ਉਹ ਪਠਾਣ ਤੀ ਬੜਾ ਹੰਕਾਰਿਆ ਵਾ ਤੀ, ਉਹਨੇ ਆਪਦੀ ਫੌਜ ਨੂੰ ਕਿਹਾ ਵੀ ਇਹਨਾਂ ਦੇ ਨਾਲ ਲੜਾਈ ਕਰੋ, ਇਹਨਾਂ ਨੂੰ ਮੁੜ ਕੇ ਇੱਧਰ ਮੂੰਹ ਨਾ ਕਰ ਲੈਣ। ਤੇ ਪਰ ਉਹਨਾਂ ਦੀ ਫੌਜ ਦੀ ਤਾਕਤ ਨਹੀਂ ਪਈ ਬੰਦੇ ਦੀ ਫੌਜ ਦੇ ਨਾਲ ਟਾਕਰਾ ਲੈਣ ਦੀ। 2 ਘੰਟਿਆਂ ਦੇ ਵਿੱਚ ਦੀ ਬੰਦੇ ਬਹਾਦਰ ਨੇ ਉਹਨਾਂ ਦੀ ਫੌਜ ਨੂੰ ਲੋਥਾਂ ਦੇ ਲੋਥਾਂ ਚਾੜ੍ਹ ਤੀਆਂ, ਖਤਮ ਕਰਤੀ। ਜਲਾਲ ਖਾਂ ਨੂੰ ਜਿਉਂਦੇ ਨੂੰ ਫੜ ਲਿਆ। ਫੜਿਆ, ਕਹਿਣ ਲੱਗਿਆ ਵੀ ਜਿਹੜੇ ਹਿੰਦੂ ਨੇ ਤੇ ਸਿੱਖ ਨੇ, ਉਹਨਾਂ ਨੂੰ ਪੁੱਛਦਾ ਵੀ ਦੱਸੋ ਇਹਨੂੰ ਮੌਤ ਸਜ਼ਾ ਦੇਣੀ ਆ, ਕਿਵੇਂ ਕਰਨਾ? ਪਰ ਉਹ ਜਲਾਲ ਖਾਂ ਨੇ ਦੇਖਿਆ ਵੀ ਜੇ ਇਹਨੇ ਉਹਨਾਂ ਨੂੰ ਪੁੱਛ ਲਿਆ, ਉਹ ਤਾਂ ਕਹਿਣਗੇ ਅਸੀਂ ਬਹੁਤ ਔਖੇ ਕਰੇ, ਇਹਨੂੰ ਮਾਰੋ। ਉਹ ਪਹਿਲਾਂ ਹੀ ਬੰਦੇ ਬਹਾਦਰ ਦੇ ਪੈਰੀਂ ਪੈ ਗਿਆ। ਕਿਉਂ ਇਤਿਹਾਸ ਹੈ ਵੀ ਜਦੋਂ ਸੂਰਮੇ ਦੇ ਕੋਈ ਪੈਰੀਂ ਪੈ ਜਾਂਦਾ ਨਾ, ਸੂਰਮਾ ਉਹਨੂੰ ਮਾਰਦਾ ਨਹੀਂ ਤੀ। ਬੰਦੇ ਬਹਾਦਰ ਨੇ ਕਿਹਾ, ਕਹਿੰਦਾ ਐਂ ਗੱਲ ਆ ਵੀ ਗਾਹਾਂ ਵਾਸਤੇ ਤੂੰ ਸਾਡੇ ਸਿੱਖਾਂ ਨੂੰ ਤੇ ਹਿੰਦੂਆਂ ਨੂੰ ਇਹ ਤੰਗ ਕਰੇਗਾ, ਦੇਖ ਲਾ, ਤੈਨੂੰ ਛੱਡਣਾ ਨਹੀਂ ਜਿਉਂਦਾ। ਉਹ ਕਹਿੰਦਾ ਜੀ ਐਦੂੰ ਬਾਅਦ ਮੈਨੂੰ ਸਹੁੰ ਖਵਾ ਲਓ, ਮੈਂ ਕਿਸੇ ਸਿੱਖ ਹਿੰਦੂ ਨੂੰ ਤੰਗ ਨਹੀਂ ਕਰਦਾ, ਜੇ ਬਾਹਲਾ ਕਰਦੇ ਹੋ ਮੈਨੂੰ ਤਾਂ ਅੰਮ੍ਰਿਤ ਛਕਾ ਦਿਓ। ਉਹ ਕਹਿਣ ਲੱਗਾ, ਨਹੀਂ, ਅਸੀਂ ਧੱਕੇ ਨਾਲ ਕਿਸੇ ਨੂੰ ਅੰਮ੍ਰਿਤ ਨਹੀਂ ਛਕਾਉਣਾ। ਅੱਜ ਤੈਨੂੰ ਅੰਮ੍ਰਿਤ ਛਕਾ ਤਾ, ਕੱਲ੍ਹ ਨੂੰ ਫੇਰ ਤੂੰ ਮੁਸਲਮਾਨ ਦਾ ਮੁਸਲਮਾਨ ਹੀ ਰਹੇਗਾ। ਅਸੀਂ ਧੱਕੇ ਨਾਲ ਨਹੀਂ ਛਕਾਉਣਾ। ਤੂੰ ਆਪ ਜਿਹੜੇ ਦੀਨ ਮਜ਼ਹਬ 'ਚ ਹੈ ਉਸੇ ਤੇ ਰਹਿ, ਆਪਦੀ ਨਮਾਜ਼ ਪੜ੍ਹ, ਆਪਦਾ ਅੱਲਾਹ ਤਾਲਾ ਨੂੰ, ਖੁਦਾ ਨੂੰ ਯਾਦ ਕਰ। ਅਸੀਂ ਤੈਨੂੰ ਐਂ ਨਹੀਂ ਕਹਿੰਦੇ ਵੀ ਤੂੰ ਵਾਹਿਗੁਰੂ ਕਹਿ, ਤੇਰੇ ਵਾਲਾ ਕੰਮ ਨਹੀਂ ਸਾਡੇ ਕੋਲ ਹੈਗਾ। ਪਰ ਜੇ ਮੁੜ ਕੇ ਸਾਡੇ ਸਿੱਖਾਂ ਤੇ ਹਿੰਦੂਆਂ ਤੇ ਕੋਈ ਅੱਤਿਆਚਾਰ ਕਰੀ ਹੈ, ਫੇਰ ਤੇਰੇ ਸਣੇ ਬੱਚੇ ਤੈਨੂੰ ਖਤਮ ਕਰ ਦਿਆਂਗੇ। ਉਹ ਕਹਿਣ ਲੱਗਾ, ਤੋਬਾ, ਮੈਂ ਇਹ ਕੰਮ ਮੁੜ ਕੇ ਨਹੀਂ ਕਰਦਾ। ਬੰਦੇ ਬਹਾਦਰ ਨੇ ਜਲਾਲਾਬਾਦ ਨੂੰ ਸੋਧਾ ਲਾ ਕੇ ਜਦੋਂ ਮੁੜਿਆ ਤਾਂ ਸਹਾਰਨਪੁਰ ਫੇਰ ਆ ਕੇ ਜੰਗ ਹੋ ਗਿਆ ਬੰਦੇ ਬਹਾਦਰ ਦਾ। ਉੱਥੇ ਸਿੰਘਾਂ ਨੇ ਤੇ ਬਹੁਤ ਤਕੜੀ ਲੜਾਈ ਕੀਤੀ ਤੇ ਸਹਾਰਨਪੁਰ ਨੂੰ ਵੀ ਫਤਿਹ ਕਰਤਾ। ਬੰਦੇ ਬਹਾਦਰ ਨੂੰ ਐਡੀ ਮਾਲਕ ਦੀ ਕਿਰਪਾ ਸੀ ਤੇ ਕੁਛ ਨਾਲ ਵੀਰਾਂ ਦੀ ਕਿਰਪਾ ਤੀ, ਕੋਈ ਮੁਕਾਬਲਾ ਬੰਦੇ ਬਹਾਦਰ ਦੇ ਮੂਹਰੇ ਅੜਿਆ ਨਹੀਂ ਸੀ। ਬੰਦਾ ਬਹਾਦਰ ਜਿੱਧਰ ਨੂੰ ਜਾਂਦਾ ਤੀ, ਜਿੱਤ ਹੁੰਦੀ ਤੀ। ਸਹਾਰਨਪੁਰ ਨੂੰ ਜਿੱਤ ਕੇ ਬੰਦੇ ਬਹਾਦਰ ਨੇ ਫਿਰ ਮਾਝਾ, ਮਾਲਵਾ, ਦੁਆਬਾ ਇਹਨਾਂ ਨੂੰ ਖਾਲਸੇ ਰਾਜ ਦੇ ਨਾਲ ਰਲਾਇਆ। ਕਿਉਂ ਉਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਾਹੌਰ ਦੇ ਵਿੱਚ, ਪਸ਼ਾਵਰ ਦੇ ਵਿੱਚ ਚੱਲਦਾ ਤੀ। ਉਸ ਰਾਜ ਦੇ ਨਾਲ ਬੰਦਾ ਬਹਾਦਰ ਸਿੱਖੀ ਰਾਜ ਵੱਡਾ ਬਣਾਉਂਦਾ ਤੁਰਿਆ ਜਾਂਦਾ ਤੀ। ਜਿਹੜੇ ਕੋਈ ਆ ਕੇ ਬੰਦੇ ਬਹਾਦਰ ਨੂੰ ਕਹਿੰਦੇ ਵੀ ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਜ਼ਿਕਰ ਕਰ ਦਿਆਂਗੇ, ਅਸੀਂ ਤੁਹਾਡੇ ਨਾਲ ਆ, ਤੇ ਕਿਸੇ ਤੇ ਨਜਾਇਜ਼ ਧੱਕਾ ਨਹੀਂ ਸੀ ਕਰਦਾ। ਪਰ ਜਿਹੜਾ ਉਹਦੇ ਮੂਹਰੇ ਅੱਤੜ ਕਰਦਾ ਸੀ, ਉਹਨੂੰ ਸੋਧਾ ਲਾ ਆਉਂਦਾ ਸੀ। ਬੰਦੇ ਬਹਾਦਰ ਦੇ ਕੋਲੇ ਬੜੀ ਤਾਕਤ ਦਿੱਤੀ ਤੀ ਮਾਲਕ ਦੀ, ਤੇ ਨਾਲ ਉਹਦੇ ਜਿਹੜੇ ਵੀਰ ਤੀ ਉਹ ਕੰਮ ਕਰਦੇ ਤੀ। ਉੱਥੋਂ ਬੰਦੇ ਬਹਾਦਰ ਨੇ ਫਤਿਹ ਕਰਕੇ ਜਦੋਂ ਵਾਪਸ ਆਇਆ ਤਾਂ ਆਉਂਦੇ ਨੂੰ ਜਿਹੜੇ ਸਿੰਘ ਫੌਜ ਸੀਗੀ ਸਾਰੀ ਇਕੱਠੀ ਹੋ ਕੇ ਉਹਨਾਂ ਨੇ ਸੋਚਿਆ ਵੀ ਹੁਣ ਦੱਸੋ ਮਹਾਰਾਜ ਖਾਲਸਾ ਜੀ, ਕਿਹੜੇ ਪਾਸੇ ਨੂੰ ਜਾਣਾ ਹੈ? ਉਹਨੂੰ ਜਥੇਦਾਰ ਬਣ ਕੇ ਰਿਹਾ ਤੀ। ਉਹਨੇ ਮਹਾਰਾਜ ਨੇ ਕਿਹਾ ਸੀ ਵੀ ਤੂੰ ਜਥੇਦਾਰ ਬਣ ਕੇ ਰਹਿਣਾ, ਗੁਰੂ ਨਹੀਂ ਕਹਾਉਣਾ। ਕਿਤੇ ਕਲਗੀ ਲਾ ਕੇ ਗੁਰੂ ਬਣ ਕੇ ਬਹਿ ਜਾਏਂ, ਗੁਰੂ ਨਹੀਂ ਕਹਾਉਣਾ, ਤੂੰ ਜਥੇਦਾਰ ਬਣ ਕੇ ਰਹਿਣਾ, ਸਿੰਘਾਂ ਦੇ ਅੰਡਰ 'ਚ ਰਹਿਣਾ, ਸਿੰਘਾਂ ਦੇ ਨਾਲ ਮਤਾ ਸੋਧ ਕੇ ਜਿੱਧਰ ਨੂੰ ਵੀ ਜਾਣਾ, ਸਿੰਘਾਂ ਦੇ ਨਾਲ ਉੱਧਰ ਨੂੰ ਜਾਈਂ। ਤੇ ਜਿਹੜਾ ਬੰਦਾ ਸੀ, ਇਸੇ ਕਰਕੇ ਉਹਨੇ ਫਤਿਹ ਪਾਉਂਦਾ ਤੀ, ਉਹ ਗੁਰੂ ਦੇ ਕਹਿਣੇ 'ਚ ਚੱਲ ਰਿਹਾ ਤੀ, ਗੁਰੂ ਦੀ ਲਾਈਨ ਉਹਨੇ ਤੋੜੀ ਨਹੀਂ ਤੀ। ਫਿਰ ਪਹਾੜੀਆਂ ਨੂੰ ਬੰਦਾ ਕਹਿਣ ਲੱਗਿਆ ਵੀ ਪਹਾੜੀ ਇਲਾਕੇ ਨੂੰ ਜਾਈਏ, ਇੱਧਰ ਭੀਮ ਚੰਦ ਦੇ ਨਾਲ ਗੁਰੂ ਸਾਹਿਬ ਦੀ ਬਣਦੀ ਨਹੀਂ ਤੀ। ਜਿਹੜਾ ਭੀਮ ਚੰਦ ਰਾਜਾ ਤੀ, ਇਹ ਸਾਰੇ ਰਾਜਿਆਂ ਤੋਂ ਵੱਡਾ ਰਾਜਾ ਤੀ, ਮਹਾਰਾਜਾ ਤੀ ਪਹਾੜੀਆਂ ਦਾ। ਇਹ ਕੁਛ ਉਹਦੇ ਨਾਲ ਅੱਤੜ ਕਰਦਾ ਤੀ ਸਿੰਘਾਂ ਨਾਲ। ਬੰਦੇ ਬਹਾਦਰ ਨੇ ਪਹਾੜੀਆਂ ਨੂੰ ਕਹਿੰਦਾ ਵੀ ਇਹਨਾਂ ਨੂੰ ਸੋਧਾ ਲਾ ਕੇ ਆਈਏ। ਜਦੋਂ ਬੰਦਾ ਬਹਾਦਰ ਇੱਧਰ ਪਹਾੜੀਆਂ ਕੰਨੀ ਚੜ੍ਹਿਆ, ਉਸ ਪਹਾੜੀਆਂ ਨੂੰ ਜਿੱਤਿਆ ਤੇ ਜਦੋਂ ਚੰਬਾ ਦੀ ਰਿਆਸਤ 'ਚ ਆ ਗਿਆ, ਉੱਥੇ ਵੀ ਉਹਨੇ ਜਿੱਤ ਪ੍ਰਾਪਤ ਕੀਤੀ। ਬੰਦੇ ਬਹਾਦਰ ਨੇ ਬਹੁਤ ਤਕੜੇ ਜੰਗ ਕਰ ਕਰਕੇ ਸਿੰਘਾਂ ਦੀ ਚੜ੍ਹਾਈ ਕੀਤੀ। ਫਿਰ ਬੰਦੇ ਬਹਾਦਰ ਨੇ ਆਪਣੇ ਪਟਨਾ ਸਾਹਿਬ ਦਾ ਏਰੀਏ ਕੰਨੀ ਗੇੜਾ ਦਿੱਤਾ। ਉਹ ਇੱਕ ਹਿੰਦੂ ਰਾਜੇ ਨੇ ਦਸ਼ਮੇਸ਼ ਪਿਤਾ ਤੋਂ ਲਿਜਾ ਕੇ ਮੇਦਨੀ ਪ੍ਰਕਾਸ਼ ਰਾਜਾ ਹੋਇਆ ਪਹਾੜੀ, ਉਹਨੂੰ ਇਹ ਭੀਮ ਚੰਦ ਤੰਗ ਕਰਦਾ ਹੁੰਦਾ। ਉਸ ਨੇ ਆ ਕੇ ਗੁਰੂ ਸਾਹਿਬ ਕੋਲੇ ਗੱਲ ਕੀਤੀ, ਦਸ਼ਮੇਸ਼ ਪਿਤਾ ਕੋਲੇ, ਕਹਿੰਦਾ ਮਹਾਰਾਜ ਵੀ ਜੇ ਤੁਸੀਂ ਚੱਲੋ, ਮੈਂ ਤੁਹਾਡੇ ਰਹਿਣ ਦੀ ਜਗ੍ਹਾ ਦੇਖ ਕੇ ਆਇਆ, ਮੇਰੇ ਰਾਜ ਦੇ ਵਿੱਚ ਬਹੁਤ ਸੁੰਦਰ ਸੋਹਣੀ ਜਗ੍ਹਾ ਬਣੀ ਵੀ ਹੈ। ਕਹਿੰਦੇ ਮਹਾਰਾਜ, ਕਹਿੰਦੇ ਚੱਲ। ਜਦੋਂ ਗਿਆ ਤੇ ਹੱਦ ਦੇ ਉੱਤੇ ਨਾਲ ਜਮਨਾ ਲੰਘਦੀ ਹੈ, ਬੜਾ ਫੁੱਲਵਾੜੀ, ਬਿਰਛ ਬਹੁਤ ਸੋਹਣਾ ਦਿਸਤ ਉੱਥੇ। ਕਹਿੰਦਾ ਜੀ, ਜੇ ਤੁਸੀਂ ਇੱਥੇ ਕਿਲ੍ਹਾ ਬਣਾ ਲਓ, ਕਿਉਂ ਵੀ ਨਾਲੇ ਤਾਂ ਮੇਰੀ ਬਚਤ ਹੈ, ਮੈਨੂੰ ਇਹ ਤੰਗ ਕਰਦਾ ਭੀਮ ਚੰਦ ਰਾਜਾ। ਤੇ ਮਹਾਰਾਜ ਨੇ ਜੋ ਜਗ੍ਹਾ ਦੇਖੀ, ਕਹਿੰਦੇ ਵੀ ਜਗ੍ਹਾ ਸੋਹਣੀ ਹੈ। ਮਹਾਰਾਜ ਕਹਿਣ ਲੱਗੇ, ਕਿਲ੍ਹਾ ਤਾਂ ਬਣਾ ਲੈਂਦੇ ਹਾਂ, ਫਿਰ ਕਿੰਨੇ ਕੁ ਚਿਰ 'ਚ ਤਿਆਰ ਕਰ ਦੇਂਗਾ ਕਿਲ੍ਹਾ? ਕਹਿੰਦਾ ਜੀ, ਕਿਲ੍ਹਾ ਤੁਸੀਂ ਕਹੋ ਸਹੀ, ਇੱਟ ਧਰੋ, ਕਿਲ੍ਹਾ ਤਾਂ ਬਹੁਤ ਛੇਤੀ ਤਿਆਰ ਹੋ ਜਾਊਗਾ। ਮਹਾਰਾਜ ਨੇ ਕਿਹਾ, ਕਹਿੰਦੇ ਮੇਦਨੀ ਪ੍ਰਕਾਸ਼ ਉੱਥੇ ਪਈ, ਮਹਾਰਾਜ ਤੋਂ ਇੱਟ ਧਰਾਤੀ। ਇੱਟ ਧਰਾਈ ਜਾ ਕੇ ਉਹਨੇ ਆਪਦੇ ਇਲਾਕੇ ਦੇ ਲੋਕਾਂ ਨੂੰ ਕਹਿ ਤਾ ਵੀ ਘਰੇ ਇੱਕ ਬੰਦਾ ਰਹਿਣਾ, ਬੁੜੀ ਬੰਦਾ ਸਭ ਉੱਥੇ ਆਓ। ਬਹੁਤ ਜ਼ਿਆਦੇ ਮਿਸਤਰੀ ਮੰਗਾ ਲਏ ਤੇ ਜਿੰਨੀ ਜਨਤਾ ਤੀ ਉਹਦੇ ਰਾਜ ਦੀ ਸਾਰੀ ਲੱਗ ਗਈ। ਇਤਿਹਾਸ ਕਹਿੰਦਾ ਵੀ 15 ਦਿਨਾਂ ਦੇ ਵਿੱਚ ਦੀ ਕਿਲ੍ਹਾ ਉਸਾਰਤਾ। ਤੇ ਫਿਰ ਕਹਿਣ ਲੱਗਾ ਮਹਾਰਾਜ ਨੂੰ, ਮਹਾਰਾਜ ਦੱਸੋ ਹੁਣ ਛੱਤ ਉੱਤੇ ਵਗ ਗਿਆ ਜਦੋਂ ਕਿਲ੍ਹਾ, ਕਹਿੰਦੇ ਚਾਰੇ ਪਾਸੇ ਇਹਦੇ ਗੁੰਮ ਬਣਾ ਦੇ ਤੇ ਗੁੰਮ ਦੇ ਵਿੱਚ ਬੈਠ ਕੇ ਕੱਲ੍ਹ ਨੂੰ ਦੁਸ਼ਮਣ ਆਵੇ, ਤੀਰ ਚਲਾਉਣਾ ਸੌਖਾ ਹੈ। ਚਾਰੇ ਪਾਸੇ ਗੁੰਮ ਬਣਾ ਤੇ, ਬਣਾਏ ਗੁੰਮ। ਮਹਾਰਾਜ ਨੂੰ ਕਹਿਣ ਲੱਗੇ ਜੀ, ਇਹਦਾ ਨਾਂ ਹੁਣ ਤੁਸੀਂ ਧਰ ਦਿਓ। ਉਹਦਾ ਪਾਉਂਟਾ ਸਾਹਿਬ ਨਾਂ ਆ ਉਸ ਗੁਰਦੁਆਰੇ ਦਾ, ਆਪਣੇ ਕਿਲ੍ਹੇ ਦਾ। ਉਹ ਮਹਾਰਾਜ ਮੇਦਨੀ ਪ੍ਰਕਾਸ਼ ਨੇ ਜਗ੍ਹਾ ਦੇ ਕੇ ਬਣਾਇਆ ਦਸ਼ਮੇਸ਼ ਪਿਤਾ ਨੂੰ। ਮਹਾਰਾਜ ਕਹਿੰਦੇ, ਮੇਦਨੀ ਪ੍ਰਕਾਸ਼, ਹੁਣ ਤੈਨੂੰ ਕਿਸੇ ਭੀਮ ਸੈਨ ਤੋਂ ਡਰਨ ਦੀ ਲੋੜ ਨਹੀਂ। ਹੁਣ ਅਸੀਂ ਇੱਥੇ ਆ ਗਏ, ਸਾਡੇ ਸਿੰਘ ਆ ਗਏ। ਜੇ ਤੈਨੂੰ ਭੀਮ ਚੰਦ ਕਿਤੇ ਘੂਰੇ, ਸਾਡੇ ਸਿੰਘਾਂ ਨੂੰ ਦੱਸ ਦੀਂ, ਤੈਨੂੰ ਆਪ ਲੜਨ ਦੀ ਲੋੜ ਹੀ ਨਹੀਂ। ਤੇ ਐਨੇ ਭੀਮ ਚੰਦ ਨੇ ਵੀ ਦੇਖ ਲਿਆ ਵੀ ਇਹਨੇ ਤਾਂ ਲਿਆ ਕੇ ਹੱਦ ਦੇ ਉੱਤੇ ਉਹ ਘੋੜਿਆਂ ਵਾਲੇ ਨੂੰ ਬਹਾਤਾ ਵੀ ਇਹ ਤਾਂ ਬੰਦੇ ਬਹੁਤ ਖਰਾਬ ਨੇ, ਲੜਾਕੇ ਨੇ। ਉੱਧਰ ਦਾ ਏਰੀਆ ਹੀ ਛੱਡ ਗਿਆ ਭੀਮ ਚੰਦ ਰਾਜਾ। ਪਹਿਲਾਂ ਉਹ ਮੇਦਨੀ ਪ੍ਰਕਾਸ਼ ਨੂੰ ਬਹੁਤ ਤੰਗ ਕਰਦਾ ਸੀ। ਵੀ ਇਸ ਤਰ੍ਹਾਂ ਦੇ ਜਿਹੜੇ 22 ਧਾਰ ਦੇ ਰਾਜੇ ਤੀ, ਕੋਈ ਸਾਰੇ ਦੁਸ਼ਮਣੀ ਨਹੀਂ ਤੀ ਕਰਦੇ, ਜ਼ਿਆਦਾ ਦੁਸ਼ਮਣੀ ਇਹ ਭੀਮ ਚੰਦ ਨੂੰ ਤੀ। ਇਹਨੂੰ ਹੰਕਾਰ ਤੀ ਵੀ ਮੈਂ ਵੱਡਾ ਰਾਜਾ, ਚੱਲਦੀ ਤੀ ਰਾਜਿਆਂ ਦੇ ਉੱਤੇ ਵੀ ਇਹ ਕਿੱਥੋਂ ਆ ਗਿਆ ਜਿਹੜਾ ਮੇਰੇ ਆਖੇ ਨਹੀਂ ਲੱਗਦਾ, ਮੇਰੇ ਕਹਿਣੇ 'ਚ ਹੀ ਨਹੀਂ ਚੱਲਦਾ। ਤੇ ਪਰ ਮਹਾਰਾਜ ਤਾਂ ਅਕਾਲ ਪੁਰਖ ਦੇ ਹੁਕਮ ਨਾਲ ਚੱਲਦੇ ਸੀ, ਇਹਨਾਂ ਨੂੰ ਕਿਸੇ ਬੰਦੇ ਦਾ ਕੋਈ ਭੈ ਨਹੀਂ ਤੀ, ਕਿਸੇ ਦਾ ਡਰ ਨਹੀਂ ਤੀ। ਤੇ ਸਾਰੇ ਜਿੱਧਰ ਨੂੰ ਜਾਂਦੇ ਸੀ, ਪਹਿਲਾਂ ਅਰਦਾਸ ਕਰਕੇ ਅਕਾਲ ਪੁਰਖ ਨੂੰ ਯਾਦ ਕਰਕੇ ਕਰਦੇ ਸੀ। ਹੁਣ ਵੀ ਮਹਾਰਾਜ ਨੇ ਕਿਹਾ ਵੀ ਜੋ ਮੇਰਾ ਸਿੱਖ ਹੈ ਤੇ ਉਹ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲੂਗਾ, ਉਹਦੀ ਜਿੱਤ ਰਹੂਗੀ। ਪਰ ਮਨਮੱਤ 'ਚ ਨਾ ਚੱਲੇ, ਗੁਰਮੱਤ 'ਚ ਚੱਲੇ। ਸਿੱਖ ਨੂੰ ਕਿਸੇ ਤੇ ਵਾਧਾ ਕਰਨ ਦਾ ਹੁਕਮ ਨਹੀਂ, ਜਦ ਵੀ ਵਾਧਾ ਕਰਦਾ ਕੋਈ ਫੇਰ ਕਰਨਾ ਹੈ। ਪਰ ਹੁਣ ਤਾਂ ਇਹਦੇ ਵਿੱਚ ਫਰਕ ਪੈ ਗਿਆ, ਜਿਹੜੇ ਸਿੱਖ ਨੇ ਉਹ ਵੀ ਆਪਦੀ ਲਾਈਨ ਤੋਂ ਥੋੜ੍ਹਾ ਜਿਹਾ ਪਿੱਛੇ ਹਟਦੇ ਤੁਰੇ ਜਾਂਦੇ ਨੇ। ਪਰ ਜਿਹੜਾ ਗੁਰੂ ਦਾ ਸਿੱਖ ਹੈ, ਜਿਹੜੀ ਅਰਦਾਸ ਹੋ ਜੇ, ਅਰਦਾਸ ਇੱਕ ਬਹੁਤ ਵੱਡੀ ਚੀਜ਼ ਹੈ। ਅਰਦਾਸਾਂ ਤਾਂ ਹੁਣ ਰੋਜ਼ ਹੀ ਹੋਈ ਜਾਂਦੀਆਂ ਨੇ, ਨਾ ਤਾਂ ਕਰਨ ਵਾਲਾ ਉੱਥੇ ਹੁੰਦਾ, ਨਾ ਸੁਣਨ ਵਾਲੇ ਹੁੰਦੇ ਨੇ। ਜਿਹੜੀ ਅਰਦਾਸ ਹੈ, ਇੱਕ ਬਹੁਤ ਵੱਡੀ ਚੀਜ਼ ਹੈ। ਭਾਈ ਨਿਹਾਲ ਸਿੰਘ ਨੇ ਕਰੀ ਤੀ ਜਦੋਂ ਮਹਾਰਾਜਾ ਰਣਜੀਤ ਸਿੰਘ ਜਮਾਂ ਮਰਨ ਦੇ ਟਾਈਮ 'ਤੇ ਪਿਆ ਸੀ। ਉਹ ਗਿਆ, ਉਹਨੇ ਦੇਖਿਆ ਤੇ ਵੀ ਜੇ ਰਾਜਾ ਗੁਜ਼ਰ ਗਿਆ, ਪਰਜਾ ਦਾ ਕੀ ਬਣੂ? ਕਿਉਂ ਮਹਾਰਾਜਾ ਰਣਜੀਤ ਸਿੰਘ ਬਹੁਤ ਸੱਚਾ ਸੁੱਚਾ ਰਾਜਾ ਤੀ। ਉਹਨੇ ਤਿੰਨ ਪਰਕੰਮਿਆਂ ਕਰਕੇ ਪਲੰਘ ਦੀਆਂ ਉਹਦੇ ਦੀਆਂ, ਫਿਰ ਅਰਦਾਸ ਕੀਤੀ ਮਾਲਕ ਕੋਲੇ। ਕਹਿੰਦਾ, ਹੇ ਮਹਾਰਾਜ ਸੱਚੇ ਪਾਤਸ਼ਾਹ, ਮੈਂ ਅੰਦਰਲੇ ਦਿਲੋਂ ਅਰਦਾਸ ਕਰਦਾ, ਰਾਜੇ ਦਾ ਰੋਗ ਮੈਨੂੰ ਲੱਗ ਜੇ, ਪਰ ਰਾਜਾ ਠੀਕ ਹੋ ਜੇ। ਮੇਰੇ ਵਰਗੇ ਤਾਂ ਲੱਖਾਂ ਹੀ ਫਿਰਦੇ ਆ, ਪਰ ਸਾਨੂੰ ਇਹੋ ਜਿਹਾ ਰਾਜਾ ਮਿਲਣਾ ਨਹੀਂ, ਨਿਆਂਕਾਰੀ ਸੱਚਾ ਰਾਜਾ। ਅਰਦਾਸ ਕਰਨ ਦੀ ਦੇਰ ਤੀ, ਨਿਹਾਲ ਸਿੰਘ ਨੂੰ ਬੁਖਾਰ ਚੜ੍ਹਨ ਲੱਗ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਠੀਕ ਹੋਣ ਲੱਗ ਗਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਜਮਾਂ ਠੀਕ ਹੋ ਗਿਆ, ਨਿਹਾਲ ਸਿੰਘ ਦੀ ਮੌਤ ਹੋ ਗਈ। ਇਹੀ ਜਿਹੀ ਅਰਦਾਸ ਹੈ। ਪਰ ਹੁਣ ਅਰਦਾਸਾਂ ਤਾਂ ਹੁੰਦੀਆਂ ਬਹੁਤ ਨੇ, ਦਿਨ ਰਾਤ ਹੀ ਹੁੰਦੀਆਂ, ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਦੇ, ਪਰ ਅੰਦਰਲੇ ਹਿਰਦੇ ਨਾਲ ਅਰਦਾਸ ਕੀਤੀ ਮਨਜ਼ੂਰ ਹੁਣ ਵੀ ਹੁੰਦੀ ਹੈ। ਤੇ ਉਹ ਧਿਆਨ ਧਰ ਕੇ ਮਾਲਕ ਨਾਲ। ਹੁਣ ਨਾ ਤਾਂ ਅਰਦਾਸ ਕਰਨ ਵਾਲਾ ਉੱਥੇ ਹੁੰਦਾ, ਨਾ ਸੁਣਨ ਵਾਲੇ ਉੱਥੇ ਹੁੰਦੇ ਨੇ। ਉਹਨਾਂ ਨੂੰ ਐਂ ਹੁੰਦਾ ਵੀ ਸਹੀ ਦੇ ਨੇ ਕੰਮ ਨਿਬੜੇ, ਆਪਾਂ ਜਾਈਏ। ਤੇ ਇਸ ਤਰ੍ਹਾਂ ਤੇ ਹੈ ਵੀ ਅਰਦਾਸ ਤਾਂ ਇੱਕ ਬਹੁਤ ਵੱਡੀ ਆ। ਬਾਣੀ 'ਚ ਵੀ ਕਹੀ ਜਾਂਦੀ ਹੈ, ਬਿਰਥੀ ਕਦੇ ਨਾ ਹੋਸੀ ਜਾਂ ਕੀ ਪ੍ਰਭ ਅੱਗੇ ਅਰਦਾਸ। ਪਰ ਉਹਦੇ ਅੱਗੇ ਅਰਦਾਸ ਕਰਨੀ, ਸੱਚੇ ਹਿਰਦੇ ਨਾਲ ਕਰਨੀ, ਅਰਦਾਸ ਹੁਣ ਵੀ ਮਨਜ਼ੂਰ ਹੁੰਦੀ ਹੈ, ਐਸੀ ਗੱਲ ਨਹੀਂ। ਪਰ ਅਰਦਾਸ ਕਰਨ ਵਾਲਾ ਸੱਚੇ ਹਿਰਦੇ ਨਾਲ ਅੰਦਰੋਂ ਤੇ ਸੁਣਨ ਵਾਲਾ ਵੀ ਅੰਦਰੋਂ ਸੁਣਦਾ ਹੋਵੇ, ਫਿਰ ਇਹ ਅਰਦਾਸ ਆਲੀ ਨਹੀਂ ਜਾਂਦੀ। ਨਾ ਤਾਂ ਸੁਣਨ ਵਾਲੇ ਉੱਥੇ ਹੁੰਦੇ ਨੇ, ਉਹ ਆ ਕੋਈ ਘਰੇ ਹੁੰਦਾ, ਕੋਈ ਖੇਤ ਹੁੰਦਾ, ਕਿਸੇ ਨੇ ਕਹਿਣ ਦਾ ਜਾਣਾ, ਛੇਤੀ ਅਰਦਾਸ ਮੁੱਕੇ, ਅਰਦਾਸ ਲੰਮੀ ਲੈ ਗਿਆ ਸਿੱਖ ਜੀ, ਐਂ ਕਰ ਗਿਆ ਵੀ। ਇਸ ਕਰਕੇ ਤਾਂ ਹੀ ਲੋਕ ਇਹ ਚੀਜ਼ ਪੂਰੀ ਨਹੀਂ ਹੁੰਦੀ। ਅਰਦਾਸ ਤਾਂ ਬਿਰਥੀ ਜਾਂਦੀ ਨਹੀਂ। ਜਿਹੜੀ ਬਾਣੀ ਦੇ ਵਿੱਚ ਕਿਹਾ ਗਿਆ ਵੀ ਇਹ ਅੰਦਰਲੇ ਹਿਰਦਿਓਂ ਅਰਦਾਸ ਹੋਈ, ਕਦੇ ਆਲੀ ਨਹੀਂ ਜਾਂਦੀ ਹੈ। ਦੇਖੋ ਜੀ ਕਿਵੇਂ ਆ।